ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਅੱਜ ਹੈ ਜੀ ਸਾਵਨ ਮਹੀਨੇ ਦਾ ਵੱਡਾ ਸੋਮਵਾਰ। ਉਹ ਕਿਹੜੇ 6 ਰਾਸ਼ੀ ਵਾਲੇ ਹਨ ਜਿਹੜੇ ਹੋਣ ਵਾਲੇ ਹਨ ਧਨ ਦੇ ਨਾਲ ਮਾਲਾ ਮਾਲ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਦੇਵੀ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਉਹਨਾਂ ਦੀ ਸਦੈਵ ਕਿਰਪਾ ਬਾਕੀ 12 ਰਾਸ਼ੀਆਂ ਦੇ ਉੱਪਰ ਹੀ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਦੋਸਤੋ। ਪੂਰੇ ਹੀ 150 ਸਾਲਾਂ ਦੇ ਬਾਅਦ ਇਸ ਤਰ੍ਹਾਂ ਦਾ ਸ਼ੁਭ ਸੰਜੋਗ ਅਤੇ ਚਮਤਕਾਰੀ ਦੁਰਲੱਭ ਸੰਜੋਗ ਬਣਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਵਿੱਚ 7 ਰਾਸ਼ੀ ਵਾਲਿਆਂ ਦੀ ਕਹਿ ਲਓ ਕਿ ਕਿਸਮਤ ਚਮਕਣ ਵਾਲੀ ਹੈ ਤੇ ਉਹ ਹੋ ਜਾਣਗੇ ਧਨ ਦੇ ਨਾਲ ਮਾਲਾ ਮਾਲ। ਇਹਨਾਂ ਨੂੰ ਹੁਣ ਅੱਗੇ ਵਧਣ ਤੋਂ ਕੋਈ ਵਿਧਾਤਾ ਵੀ ਨਹੀਂ ਰੋਕ ਸਕਦਾ। ਦੋਸਤੋ, ਅੱਜ ਹੈ ਜੀ ਵੱਡਾ ਸੋਮਵਾਰ ਤੇ ਬਹੁਤ ਹੀ ਤੁਹਾਡੇ ਲਈ ਸ਼ੁਭ ਸਮਾਂ ਸਾਬਿਤ ਹੋ ਜਾਵੇਗਾ। ਵੈਸੇ ਤਾਂ ਸਾਵਨ ਮਹੀਨੇ ਦਾ ਹਰ ਇੱਕ ਦਿਨ ਹੀ ਬੇਹੱਦ ਪਵਿੱਤਰ ਹੈ, ਪਰ ਅੱਜ ਸੋਮਵਾਰ ਦੇ ਦਿਨ ਤੁਹਾਡੇ ਲਈ ਬਣ ਰਿਹਾ ਹੈ ਮਹਾਦੁਰਲੱਭ ਸੰਜੋਗ। ਇਸ ਦਿਨ ਨੂੰ ਹਰ ਸਾਲ ਇਸ ਦਿਨ ਮਨਾਇਆ ਜਾਂਦਾ ਹੈ ਤੇ ਬਹੁਤ ਹੀ ਹਿੰਦੂ ਪੰਚਾਂਗ ਦੇ ਅਨੁਸਾਰ ਇਸ ਦਾ ਮਹੱਤਵ ਵੀ ਦੱਸਿਆ ਜਾਂਦਾ ਹੈ। ਕਹਿ ਰਹੇ ਹਨ ਜੀ ਕਿ ਅੱਜ ਸਾਵਨ ਮਹੀਨੇ ਦਾ ਵੱਡਾ ਸੋਮਵਾਰ ਦੇ ਦਿਨ ਤੁਹਾਡੇ ਲਈ ਬਹੁਤ ਹੀ ਮਹਾਸ਼ੁਭ ਸੰਜੋਗ ਬਣਦੇ ਹੋਏ ਨਜ਼ਰ ਆ ਰਹੇ ਹਨ। ਇਸ ਦਿਨ ਕਿਹਾ ਜਾਂਦਾ ਹੈ ਕਿ ਜੇਕਰ ਭਗਵਾਨ ਸ਼ਿਵ ਜੀ ਦੀ ਪੂਜਾ ਵੀ ਕੀਤੀ ਜਾਵੇ, ਤੁਹਾਡੇ ਮਨ ਦੀਆਂ ਸਾਰੀਆਂ ਮਨੋਕਾਮਨਾ ਫਿਰ ਪੂਰੀਆਂ ਹੋ ਜਾਣਗੀਆਂ ਤੇ ਸ਼ਨੀ ਦੋਸ਼ ਤੁਹਾਡੇ ਜਿਹੜੇ ਹਨ ਉਹਨਾਂ ਤੋਂ ਤੁਹਾਨੂੰ ਮੁਕਤੀ ਮਿਲ ਜਾਵੇਗੀ। ਦੋਸਤੋ, ਜੇਕਰ ਤੁਸੀਂ ਮਹਾਦੇਵ ਦੀ ਕਿਰਪਾ ਆਪਣੇ ਜੀਵਨ ਵਿੱਚ ਪਾਉਣਾ ਚਾਹੁੰਦੇ ਹੋ ਤਾਂ ਮੰਨ ਕੇ ਚੱਲੋ ਕਿ ਇਸ ਦਿਨ ਤੁਸੀਂ ਪੂਰੇ ਹੀ ਵਿਧੀ ਵਿਧਾਨ ਦੇ ਨਾਲ ਪੂਜਾ ਜ਼ਰੂਰ ਕਰਨੀ ਹੈ ਤੇ ਹਰ ਹਰ ਮਹਾਦੇਵ ਜ਼ਰੂਰ ਬੋਲਣਾ ਹੈ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਦਿਨ ਤੁਹਾਡੇ ਲਈ ਮਹਾਦੁਰਲੱਭ ਸੰਜੋਗ ਅੰਮ੍ਰਿਤ ਸਿੱਧੀ ਯੋਗ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਇਹਨਾਂ 12 ਰਾਸ਼ੀਆਂ ਦੇ ਵਿੱਚੋਂ 7 ਰਾਸ਼ੀ ਵਾਲਿਆਂ ਦੀ ਕਿਸਮਤ ਹੁਣ ਸੋਨੇ ਵਾਂਗ ਚਮਕਣ ਵਾਲੀ ਹੈ। ਇਹ 7 ਰਾਸ਼ੀ ਵਾਲਿਆਂ ਨੂੰ ਹੁਣ ਕਰੋੜਪਤੀ ਬਣਨ ਤੋਂ ਕੋਈ ਵੀ ਨਹੀਂ ਰੋਕ ਸਕਦਾ। ਇਹਨਾਂ ਦੇ ਜੀਵਨ ਦੇ ਸਾਰੇ ਦੁੱਖ ਕਸ਼ਟ ਹੁਣ ਮਿਟਣ ਵਾਲੇ ਹਨ। ਜੇਕਰ ਇਹਨਾਂ ਦੇ ਬੱਚਿਆਂ ਦੇ ਰਿਸ਼ਤਿਆਂ ਨੂੰ ਲੈ ਕੇ ਕਾਫੀ ਸਾਰੀਆਂ ਇਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਇਹ ਸਮਾਂ ਹੁਣ ਇਹਨਾਂ ਦੇ ਲਈ ਕਾਰਗਰ ਸਾਬਿਤ ਹੋ ਜਾਵੇਗਾ। ਪਵਿੱਤਰ ਦਿਨਾਂ ਦੇ ਵਿੱਚੋਂ ਇਹਨਾਂ ਦੇ ਲਈ ਇਹ ਚੰਗਾ ਦਿਨ ਸਾਬਿਤ ਹੋ ਜਾਵੇਗਾ। ਮੰਨ ਕੇ ਚੱਲੋ ਕਿ ਤੁਹਾਡੇ ਮਨ ਦੀਆਂ ਹੁਣ ਮਨੋਕਾਮਨਾ ਭਗਵਾਨ ਭੋਲੇਨਾਥ ਜੀ ਪੂਰੀਆਂ ਕਰ ਦੇਣਗੇ। ਇਸ ਦਿਨ ਭਗਵਾਨ ਭੋਲੇਨਾਥ ਨੂੰ ਇੱਕ ਲੋਟਾ ਜਲ ਜੇਕਰ ਤੁਸੀਂ ਤੇ ਜਾਂ ਫਿਰ ਕੱਚਾ ਦੁੱਧ ਥੋੜ੍ਹਾ ਜਿਹਾ ਚਾਵਲ ਮਿਲਾ ਕੇ ਉਸ ਨੂੰ ਅਰਪਿਤ ਕਰਦੇ ਹੋ ਤਾਂ ਬੇਲ ਪੱਤਰ, ਤੰਤੂਰਾ, ਆਕੜੇ ਦਾ ਪੁਸ਼ਪ ਵਗੈਰਾ ਸਫੇਦ ਚੀਜ਼ਾਂ ਅਰਪਿਤ ਕਰਦੇ ਹੋ ਤਾਂ ਉਹ ਤੁਹਾਡੇ ਤੇ ਪ੍ਰਸੰਨ ਹੋ ਜਾਣਗੇ ਤੇ ਨਾਲ ਹੀ ਨਾਲ ਆਪਣੀ ਕਿਰਪਾ ਵਰਸਾਉਣਗੇ। ਇਸ ਵਾਰ ਇਸ ਦਿਨ ਨੂੰ ਕਿਹਾ ਜਾ ਰਿਹਾ ਹੈ ਕਿ ਦਿਵਿਆ ਦੁਰਲੱਭ ਸੰਜੋਗ ਬਣਦਾ ਹੋਇਆ ਆ ਰਿਹਾ ਹੈ ਤੇ ਜਿਸ ਦੇ ਕਾਰਨ ਮਹਾਦੇਵ ਦੀ ਵਿਸ਼ੇਸ਼ ਕਿਰਪਾ ਤੁਹਾਡੇ ਤੇ ਬਣ ਚੁੱਕੀ ਹੈ। ਹੁਣ ਤੁਸੀਂ ਧਨ ਨਾਲ ਮਾਲਾ ਮਾਲ ਹੋ ਜਾਓਗੇ। ਆਓ ਹੁਣ ਜਾਣਦੇ ਹਾਂ ਉਹ ਕਿਹੜੀਆਂ ਭਾਗਸ਼ਾਲੀ ਖੁਸ਼ਨਸੀਬ ਰਾਸ਼ੀਆਂ ਹਨ ਜਿਨ੍ਹਾਂ ਦੇ ਉੱਪਰ ਅੱਜ ਵੱਡੇ ਸੋਮਵਾਰ ਦੇ ਦਿਨ ਕਿਰਪਾ ਵਿਸ਼ੇਸ਼ ਰੂਪ ਤੇ ਵਰਸਣ ਵਾਲੀ ਹੈ।
ਇਸ ਲਿਸਟ ਦੀ ਸਭ ਤੋਂ ਪਹਿਲੀ ਖੁਸ਼ਨਸੀਬ ਰਾਸ਼ੀ ਹੈ ਰਿਸ਼ਭ ਰਾਸ਼ੀ। ਰਿਸ਼ਭ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਇਸ ਰਾਸ਼ੀ ਦੇ ਲੋਕਾਂ ਦੇ ਉੱਪਰ ਭਗਵਾਨ ਭੋਲੇਨਾਥ ਜੀ ਦਾ ਆਸ਼ੀਰਵਾਦ ਹੁਣ ਬਣ ਚੁੱਕਾ ਹੈ, ਕਿਉਂਕਿ ਭੋਲੇਨਾਥ ਜੀ ਹੁਣ ਬਹੁਤ ਜ਼ਿਆਦਾ ਤੁਹਾਡੇ ਤੇ ਪ੍ਰਸੰਨ ਹੋ ਚੁੱਕੇ ਹਨ ਤੇ ਆਪਣੀ ਕਿਰਪਾ ਬਣਾ ਰਹੇ ਹਨ। ਦੋਸਤੋ, ਜਿਸ ਨਾਲ ਤੁਹਾਡੇ ਜੀਵਨ ਵਿੱਚ ਹੁਣ ਆਉਣਗੀਆਂ ਬਸ ਖੁਸ਼ੀਆਂ ਹੀ ਖੁਸ਼ੀਆਂ। ਜਦੋਂ ਵੀ ਤੁਸੀਂ ਆਪਣੇ ਜੀਵਨ ਵਿੱਚ ਭਗਵਾਨ ਭੋਲੇਨਾਥ ਦੇ ਨਾਮ ਦਾ ਮੰਤਰ ਜਪਦੇ ਹੋ ਤਾਂ ਤੁਹਾਡੇ ਸਾਰੇ ਹੀ ਕੰਮ, ਹਰ ਕੰਮ ਦੇ ਵਿੱਚ ਹੁਣ ਤੁਹਾਨੂੰ ਸਫਲਤਾ ਪ੍ਰਾਪਤ ਹੋਣ ਵਾਲੀ ਹੈ। ਨਾਲ ਹੀ ਨਾਲ ਤੁਹਾਨੂੰ ਹੁਣ ਸਫਲਤਾ ਲੈਣ ਤੋਂ ਕੋਈ ਵੀ ਨਹੀਂ ਰੋਕ ਸਕਦਾ। ਤੁਹਾਡੇ ਸਾਰੇ ਹੀ ਕੰਮ ਹੁਣ ਪੂਰੇ ਹੋ ਜਾਣਗੇ ਤੇ ਵੱਡੇ ਲੋਕਾਂ ਦਾ ਸਹਿਯੋਗ ਮਿਲਣ ਦੇ ਨਾਲ ਤੁਹਾਡੇ ਕੰਮਾਂ ਵਿੱਚ ਆਸਾਨੀ ਹੋ ਜਾਵੇਗੀ। ਕਰਜ਼ੇ ਵਰਗੀ ਸਮੱਸਿਆ ਤੋਂ ਵੀ ਤੁਹਾਨੂੰ ਇਸ ਸਮੇਂ ਮੁਕਤੀ ਮਿਲ ਜਾਵੇਗੀ। ਉਸ ਦੇ ਨਾਲ ਤੁਹਾਨੂੰ ਜਲਦ ਹੀ ਕਿਧਰੋਂ ਪੈਸਾ ਆਉਣ ਦੇ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ। ਮਿਹਨਤ ਦਾ ਪੂਰਾ ਹੀ ਲਾਭ ਤੁਹਾਨੂੰ ਇਸ ਸਮੇਂ ਮਿਲ ਜਾਵੇਗਾ। ਭਗਵਾਨ ਭੋਲੇਨਾਥ ਜੀ ਦੇ ਆਸ਼ੀਰਵਾਦ ਦੇ ਨਾਲ ਤੁਹਾਡੇ ਤੇ ਵਿਸ਼ੇਸ਼ ਕਿਰਪਾ ਬਣ ਚੁੱਕੀ ਹੈ। ਆਰਥਿਕ ਸਥਿਤੀ ਤੁਹਾਡੀ ਮਜ਼ਬੂਤ ਹੋ ਜਾਵੇਗੀ ਅਤੇ ਭਗਵਾਨ ਭੋਲੇਨਾਥ ਦਾ ਨਾਮ ਜੇਕਰ ਤੁਸੀਂ ਜਪਦੇ ਹੋ, ਅਨੇਕ ਪ੍ਰਕਾਰ ਦੇ ਕੰਮਾਂ ਵਿੱਚ ਸਫਲਤਾ ਤੁਸੀਂ ਹਾਸਿਲ ਕਰ ਸਕਦੇ ਹੋ। ਤੁਹਾਡੇ ਲਈ ਇਹ ਸਮਾਂ ਫਿਰ ਲਾਭਦਾਇਕ ਸਾਬਿਤ ਹੋ ਜਾਵੇਗਾ, ਸ਼ੁੱਧ ਹੋ ਜਾਵੇਗਾ। ਅਗਲੀ ਰਾਸ਼ੀ ਹੈ ਜੀ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਓ, ਤੁਹਾਨੂੰ ਖਾਸ ਤੌਰ ਤੇ ਦੱਸ ਦਈਏ ਕਿ ਤੁਹਾਡੀ ਕਿਸਮਤ ਹੁਣ ਸੋਨੇ ਵਾਂਗ ਚਮਕਣ ਵਾਲੀ ਹੈ। ਕਾਰਜ ਖੇਤਰ ਵਿੱਚ ਤੁਹਾਨੂੰ ਸਫਲਤਾ ਮਿਲ ਜਾਵੇਗੀ ਤੇ ਨਾਲ ਹੀ ਨਾਲ ਤੁਹਾਨੂੰ ਇਸ ਸਮੇਂ ਬਹੁਤ ਹੀ ਧਨ ਲਾਭ ਪ੍ਰਾਪਤੀ ਦੇ ਵਿੱਚ ਸਮਾਂ ਚੰਗਾ ਰਹੇਗਾ। ਪੈਂਡਿੰਗ ਕੰਮਾਂ ਨੂੰ ਤੁਸੀਂ ਪੂਰਾ ਕਰ ਲਓਗੇ, ਧਨ ਸੰਪਤੀ ਦਾ ਲਾਭ ਹੋਵੇਗਾ। ਭਗਵਾਨ ਮਹਾਦੇਵ ਦੀ ਕਿਰਪਾ ਨਾਲ ਤੁਹਾਡਾ ਬਿਜ਼ਨਸ, ਵਪਾਰ ਹੁਣ ਤਰੱਕੀ ਦੀ ਰਾਹ ਤੇ ਚੱਲੇਗਾ ਤੇ ਰੁਕਿਆ ਤੇ ਫਸਿਆ ਹੋਇਆ ਧਨ ਤੁਹਾਨੂੰ ਵਾਪਸ ਮਿਲ ਸਕਦਾ ਹੈ। ਕਾਰਜ ਖੇਤਰ ਵਿੱਚ ਤੁਹਾਨੂੰ ਮੁਨਾਫਾ ਦੁੱਗਣਾ ਹੋ ਕੇ ਮਿਲੇਗਾ। ਲੰਮੇ ਸਮੇਂ ਤੋਂ ਪੈਂਡਿੰਗ ਕੰਮਾਂ ਨੂੰ ਪੂਰਾ ਕਰਨ ਦਾ ਮਨ ਬਣਾ ਸਕਦੇ ਹੋ। ਤੁਹਾਡੇ ਲਈ ਫਿਰ ਕਾਫੀ ਚੰਗਾ ਰਹੇਗਾ। ਨਜ਼ਦੀਕੀ ਕਿਸੇ ਮਹੱਤਵਪੂਰਨ ਕਾਰਜ ਖੇਤਰ ਤੋਂ ਲਾਭ ਹੋ ਜਾਵੇਗਾ। ਅਧੂਰੇ ਕੰਮਾਂ ਨੂੰ ਪੂਰਾ ਕਰੋਗੇ, ਮਨਚਾਹੀ ਸਫਲਤਾ ਮਿਲਣ ਦੇ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ। ਤੁਹਾਡੀਆਂ ਜੋ ਵੀ ਮਨੋਕਾਮਨਾਵਾਂ ਹਨ, ਇੱਛਾਵਾਂ ਹਨ, ਉਹ ਪੂਰੀਆਂ ਹੋ ਜਾਣਗੀਆਂ। ਬਿਜ਼ਨਸ ਵਪਾਰ ਵਿੱਚ ਦੁੱਗਣਾ ਧਨ ਲਾਭ ਹੋ ਸਕਦਾ ਹੈ। ਪਾਰਟਨਰਸ਼ਿਪ ਵਿੱਚ ਕੋਈ ਧਨ ਸੰਪਤੀ ਦਾ ਵੀ ਲਾਭ ਹੋ ਸਕਦਾ ਹੈ। ਜੇਕਰ ਕੋਈ ਮਸਲਾ ਕੋਰਟ ਕਚਹਿਰੀ ਵਿੱਚ ਚੱਲ ਰਿਹਾ ਸੀ, ਉਸ ਵਿੱਚ ਵੀ ਹੁਣ ਤੁਹਾਨੂੰ ਜਿੱਤ ਪ੍ਰਾਪਤ ਹੋ ਸਕਦੀ ਹੈ। ਅਗਲੀ ਖੁਸ਼ਨਸੀਬ ਰਾਸ਼ੀ ਹੈ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਇਸ ਦਿਨ ਭਾਵ ਕਿ ਅੱਜ ਵੱਡੇ ਸੋਮਵਾਰ ਦੇ ਦਿਨ ਭਗਵਾਨ ਮਹਾਦੇਵ ਦੀ ਕਿਰਪਾ ਦੇ ਨਾਲ ਤੁਹਾਡੇ ਲਈ ਸਮਾਂ ਹੁਣ ਲਾਟਰੀ ਲੱਗਣ ਵਾਲਾ ਹੈ। ਇਨਕਮ ਵਧਣ ਦੇ ਕਾਫੀ ਜ਼ਿਆਦਾ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਹਨ। ਕਾਰਜ ਖੇਤਰ ਵਿੱਚ ਤੁਹਾਨੂੰ ਦੁੱਗਣਾ ਫਾਇਦਾ ਮਿਲ ਜਾਵੇਗਾ। ਪੈਂਡਿੰਗ ਕੰਮਾਂ ਨੂੰ ਪੂਰਾ ਕਰੋਗੇ। ਇਸ ਤਰ੍ਹਾਂ ਦੇ ਕੰਮ ਪੂਰੇ ਹੋਣਗੇ ਜੋ ਕਾਫੀ ਸਮੇਂ ਤੋਂ ਤੁਹਾਡੇ ਲਟਕੇ ਹੋਏ ਸਨ। ਵਿਦੇਸ਼ੀ ਕੰਪਨੀ ਦੇ ਨਾਲ ਜੋੜਨ ਦਾ ਮੌਕਾ ਮਿਲ ਜਾਵੇਗਾ। ਜੀਵਨ ਸਾਥੀ ਦੇ ਮਾਧਿਅਮ ਦੇ ਨਾਲ ਧਨ ਲਾਭ ਵੀ ਤੁਹਾਨੂੰ ਜ਼ਿਆਦਾ ਹੋਵੇਗਾ ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਬੰਦ ਹੋਏ ਵਪਾਰ ਉਹ ਵੀ ਤੁਹਾਡੇ ਚੱਲਣੇ ਸ਼ੁਰੂ ਹੋ ਜਾਣਗੇ ਭਗਵਾਨ ਮਹਾਦੇਵ ਦੇ ਆਸ਼ੀਰਵਾਦ ਦੇ ਨਾਲ ਹੀ। ਤੁਹਾਨੂੰ ਦੱਸ ਦਈਏ ਕਿ ਜੇਕਰ ਪਹਿਲਾਂ ਤੋਂ ਤੁਸੀਂ ਇਨਵੈਸਟ ਕਰਕੇ ਕੁਝ ਰੱਖਿਆ ਹੋਇਆ ਸੀ ਜਾਂ ਮਾਰਕੀਟ ਖੇਤਰ ਦੇ ਵਿੱਚ ਕੁਝ ਨਿਵੇਸ਼ ਕੀਤਾ ਹੈ, ਉਸ ਦਾ ਹੁਣ ਤੁਹਾਨੂੰ ਦੁੱਗਣਾ ਲਾਭ ਮਿਲ ਜਾਵੇਗਾ। ਜ਼ਮੀਨ, ਪ੍ਰਾਪਰਟੀ ਤੁਸੀਂ ਖਰੀਦ ਸਕਦੇ ਹੋ, ਜੇਕਰ ਵੇਚਣ ਦਾ ਵੀ ਮਨ ਬਣਾ ਸਕਦੇ ਹੋ, ਤੁਹਾਨੂੰ ਉਸ ਤੋਂ ਦੁੱਗਣਾ ਹੀ ਲਾਭ ਮਿਲੇਗਾ। ਲੰਮੇ ਸਮੇਂ ਤੋਂ ਪੈਂਡਿੰਗ ਕੰਮਾਂ ਨੂੰ ਪੂਰਾ ਕਰਨ ਦਾ ਮਨ ਬਣਾ ਸਕਦੇ ਹੋ। ਕਾਰਜ ਖੇਤਰ ਵਿੱਚ ਤੁਹਾਡੇ ਕੰਮ ਜਿਹੜੇ ਹਨ ਸਫਲਤਾਪੂਰਵਕ ਸਾਰੇ ਹੀ ਹੋ ਜਾਣਗੇ। ਅਗਲੀ ਰਾਸ਼ੀ ਹੈ ਜੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਭਗਵਾਨ ਭੋਲੇਨਾਥ ਜੀ ਦੇ ਆਸ਼ੀਰਵਾਦ ਦੇ ਨਾਲ ਅੱਜ ਦੇ ਦਿਨ ਤੁਹਾਡੇ ਲਈ ਬਣ ਰਿਹਾ ਹੈ ਮਹਾਦਿਵਿਆ ਦੁਰਲੱਭ ਸੰਜੋਗ, ਜਿਸ ਦੇ ਨਾਲ ਕਿ ਤੁਹਾਡੀ ਕਿਸਮਤ ਹੁਣ ਸੋਨੇ ਵਾਂਗ ਚਮਕਣ ਵਾਲੀ ਹੈ। ਤੁਹਾਨੂੰ ਬਹੁਤ ਜ਼ਿਆਦਾ ਧਨ ਲਾਭ ਵੇਖਣ ਨੂੰ ਮਿਲ ਸਕਦਾ ਹੈ। ਧਨ ਸੰਪਤੀ ਦਾ ਲਾਭ ਹੋਵੇਗਾ। ਬੱਚਿਆਂ ਵੱਲੋਂ ਕੋਈ ਗੁੱਡ ਨਿਊਜ਼ ਸੁਣਨ ਨੂੰ ਮਿਲ ਸਕਦੀ ਹੈ। ਜਿਹੜਾ ਵੀ ਕੰਮ ਕਰੋਗੇ ਉਸ ਵਿੱਚ ਹੀ ਤੁਹਾਨੂੰ ਸਫਲਤਾ ਜ਼ਰੂਰ ਮਿਲ ਜਾਵੇਗੀ। ਇਨਕਮ ਵਧਣ ਦੇ ਕਾਫੀ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਹਨ। ਇਸ ਰਾਸ਼ੀ ਵਾਲੇ ਜਿਹੜੇ ਵਿਦਿਆਰਥੀ ਵਰਗ ਨਾਲ ਸੰਬੰਧ ਰੱਖਦੇ ਹਨ, ਇਸ ਸਮੇਂ ਉਹਨਾਂ ਨੂੰ ਵੱਡੇ ਸਕੂਲ ਜਾਂ ਕਾਲਜ ਵਿੱਚ ਦਾਖਲਾ ਲੈਣਾ ਸੰਭਵ ਹੋ ਜਾਵੇਗਾ। ਭਗਵਾਨ ਮਹਾਦੇਵ ਦੀ ਕਿਰਪਾ ਦੇ ਨਾਲ ਤੁਹਾਡੇ ਹੁਣ ਸਫਲਤਾ ਕਦਮ ਚੁੰਮੇਗੀ। ਅਗਲੀ ਖੁਸ਼ਨਸੀਬ ਰਾਸ਼ੀ ਹੈ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਵਪਾਰ ਵਿੱਚ ਹੁਣ ਤੁਸੀਂ ਉਪਲਬਧੀ ਨੂੰ ਹਾਸਲ ਕਰ ਲਓਗੇ ਤੇ ਵੱਡੇ ਤੇ ਚੰਗੇ ਅਵਸਰ ਪ੍ਰਾਪਤ ਹੋ ਜਾਣਗੇ। ਕੋਰਟ ਕਚਹਿਰੀ ਦੇ ਮਾਮਲਿਆਂ ਵਿੱਚ ਜਿੱਤ ਪ੍ਰਾਪਤ ਹੋ ਜਾਵੇਗੀ। ਵਿਰੋਧੀਆਂ ਦਾ ਪਿੱਛਾ ਕਰ ਪਾਓਗੇ। ਆਪਣੀ ਮਿਹਨਤ ਨੂੰ ਆਪਣੀ ਸੋਚ ਦੇ ਦੁਆਰਾ ਹੀ ਤੁਸੀਂ ਚੰਗੀ ਜਗ੍ਹਾ ਤੇ ਸਫਲ ਹੋ ਸਕਦੇ ਹੋ। ਇਸ ਸਮੇਂ ਕੋਈ ਮਹੱਤਵਪੂਰਨ ਸਫਲਤਾ ਤੁਹਾਨੂੰ ਪ੍ਰਾਪਤ ਹੋ ਜਾਵੇਗੀ। ਮਾਨ ਸਨਮਾਨ ਮਿਲ ਜਾਵੇਗਾ। ਨਾਲ ਹੀ ਨਾਲ ਬਿਜ਼ਨਸ ਵਪਾਰ ਵਿੱਚ ਤੁਹਾਨੂੰ ਹੁਣ ਤਰੱਕੀ ਤੇਜ਼ੀ ਨਾਲ ਹੁੰਦੀ ਹੋਈ ਵੇਖਣ ਨੂੰ ਮਿਲ ਸਕਦੀ ਹੈ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਤੁਹਾਡੇ ਘਰ ਵਿੱਚ ਖੁਸ਼ਨੁਮਾ ਮਾਹੌਲ ਬਣ ਜਾਵੇਗਾ। ਹਰ ਕਾਰਜ ਖੇਤਰ ਵਿੱਚ ਤੁਸੀਂ ਕਾਫੀ ਪ੍ਰਸੰਨ ਹੁੰਦੇ ਹੋਏ ਨਜ਼ਰ ਆਓਗੇ। ਪੂਜਾ ਪਾਠ ਵਿੱਚ ਮਨ ਲੱਗੇਗਾ। ਧਾਰਮਿਕ ਕੰਮਾਂ ਵੱਲ ਧਿਆਨ ਰਹੇਗਾ। ਧਰਮ ਕਰਮ ਦੇ ਕੰਮ ਕਰਦੇ ਹੋਏ ਨਜ਼ਰ ਆਓਗੇ। ਅਗਲੀ ਖੁਸ਼ਨਸੀਬ ਰਾਸ਼ੀ ਹੈ ਮੀਨ ਰਾਸ਼ੀ। ਮੀਨ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਤੁਹਾਡੇ ਲਈ ਬਹੁਤ ਹੀ ਮਹਾਦਿਵਿਆ ਦੁਰਲੱਭ ਸੰਜੋਗ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਤੁਹਾਡੇ ਸਾਰੇ ਹੀ ਅਧੂਰੇ ਕੰਮ ਇਸ ਵੇਲੇ ਸਫਲਤਾਪੂਰਵਕ ਪੂਰੇ ਹੋ ਜਾਣਗੇ। ਇਸ ਸਮੇਂ ਤੁਹਾਡੀ ਇਨਕਮ ਵਿੱਚ ਵੀ ਕਾਫੀ ਜ਼ਿਆਦਾ ਵਾਧਾ ਹੁੰਦਾ ਹੋਇਆ ਨਜ਼ਰ ਆਵੇਗਾ। ਅਗਲੀ ਖੁਸ਼ਨਸੀਬ ਰਾਸ਼ੀ ਹੈ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਭਗਵਾਨ ਭੋਲੇਨਾਥ ਜੀ ਤੁਹਾਡੇ ਜੀਵਨ ਵਿੱਚ ਬੜਾ ਵੱਡਾ ਹੁਣ ਪਰਿਵਰਤਨ ਲਿਆਉਣ ਵਾਲੇ ਹਨ, ਜਿਸ ਦੇ ਨਾਲ ਤੁਹਾਡੀ ਜ਼ਿੰਦਗੀ ਵਿੱਚ ਹੁਣ ਤੁਹਾਨੂੰ ਸਫਲਤਾ ਮਿਲ ਜਾਵੇਗੀ, ਬਹੁਤ ਹੀ ਲਾਭ ਹੋ ਜਾਵੇਗਾ। ਕਾਰਜ ਖੇਤਰ ਵਿੱਚ ਤੁਹਾਨੂੰ ਸਫਲਤਾ ਹਰ ਪਾਸਿਓਂ ਮਿਲ ਜਾਵੇਗੀ। ਸੋ ਦੋਸਤੋ, ਇਹ ਸਨ ਜੀ ਉਹ ਖੁਸ਼ਨਸੀਬ ਰਾਸ਼ੀਆਂ ਜਿਨ੍ਹਾਂ ਦੀ ਕਿਸਮਤ ਇਸ ਸਮੇਂ ਬਦਲਣ ਵਾਲੀ ਹੈ। ਧੰਨਵਾਦ।